ਈਸੇ ਦੇ ਲੁੱਟੇਰੇ ਆਏ ਸੀ ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨੋਂ ਤਕਰੀਬਾ ਦੀ ਜ਼ਮੀਨ ਖੋਹ ਬੱਜਾਈ ਸੀ ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ ਨਹੀਂ ਸਕੇ ਬਧਾਈ ਦੇਣਾ ਚਾਹਣਾ ਸੂਚੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼ੋਭਰੀ ਕਾਲੀ ਦੇ ਬਰਕਰਨ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਧਰਨੇ ਦਿੱਤੇ ਜਿਹਦੇ ਕਰਕੇ ਉਹ ਮਜਬੂਰਾਂ ਨੂੰ ਉਹਨਾਂ ਨੂੰ ਵਾਪਸ ਜਾਣਾ ਪਿਆ ਮੈਂ ਪੰਜਾਬ ਨੂੰ ਬਚਾਉਣਾ ਹੈ ਅਗਲੇ 1.5 ਸਾਲ ਚ ਕਿਉਂਕਿ ਜਿੰਨੀ ਦੇਰ ਆ ਰਹਿਣਗੇ ਜਿੰਨੇ ਦਿਨ ਇੱਥੇ ਰਾਜ ਕਰਨਗੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਕਾਲੀ ਦਲ ਹੀ ਅਸ਼ਰੂਮ ਨੇ ਕਾਲੀ ਦਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ ਆਪਣੀ ਫੌਜ ਹੈ ਕਾਲੀ ਦਲ ਹੀ ਬਚਾ ਸਕਦੀ ਹੈ ਆ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਆ ਜਿਹੜੇ ਦਿੱਲੀ ਦੇ ਲੁਟੇਰੇ ਆਏ ਸੀ ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੀ ਕਿਸਾਨਾਂ ਦੀ ਜਮੀਨ ਖੋਣ ਤਕਰੀਬਾ ਦੀ ਜਮੀਨ ਖੋਣ ਬੱਝਾਈ ਸੀ ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ ਨਹੀਂ ਸਕੇ ਤੇ ਉਹਨਾਂ ਨੂੰ ਆਪਣੇ ਕਦਮ ਵਾਪਸ ਲੈਣੇ ਪਏ ਸੋ ਮੈਂ ਵਧਾਈ ਦੇਣਾ ਚਾਹੁੰਨਾ ਸੂਚੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਉਹ ਤਾਂ ਨੇ ਦਿੱਤੇ ਜਿਹਦੇ ਕਰਕੇ ਉਹ ਮਜਬੂਰਾਂ ਨੂੰ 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 ਵਾਪਸ ਜਾਣਾ ਪਿਆ ਸੋ ਐਸ ਕਰਕੇ ਉਸੇ ਸੰਬੰਧ ਵਿੱਚ ਉਹ ਫਰੋਮ ਨੇ ਕਾਲੀਦਨ ਬੋਗੇ ਵਿੱਚ ਇੱਕ ਫਤਿਹ ਰੈਲੀ ਪੰਜਾਬ ਦੇ ਲੋਕਾਂ ਦੀ ਫਤਿਹ ਦੀ ਰੈਲੀ ਅਸੀਂ ਇੱਥੇ 31 ਤਰੀਕ ਨੂੰ ਅਸੀਂ ਕਰਾਂਗੇ ਤੇ ਨਾਲੇ ਅਸੀਂ ਪਲਾਨ ਦੱਸਾਂਗੇ ਕਿ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ 1.5 ਸਾਲ ਚ ਕਿਉਂਕਿ ਜਿੰਨੀ ਦੇਰ ਆ ਰਹਿਣਗੇ ਜਿੰਨੇ ਦਿਨ ਇੱਥੇ ਰਾਜ ਕਰਨਗੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਕਾਲੀ ਦਲ ਹੀ ਸ਼ਰਮਨੀ ਕਾਲੀ ਦਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ ਆਪਣੀ ਫੌਜ ਹੈ ਕਾਲੀ ਦਲ ਹੀ ਬਚਾ ਸਕਦੀ ਹੈ ਅੱਜ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਅਕਲ ਨਾਲ ਇੱਥੇ ਲੁੱਟਣਾਗੇ ਬਾਕੀ ਮੈਂ ਅੱਜ ਜਿਹੜਾ ਹਲਕਾ ਤਰਨਖੋੜ ਦੀ ਇੱਕ ਅਸੀਂ ਕਮੇਟੀ ਬਣਾਈ ਹੈ ਉਹ ਲਿਸਟ ਮੈਂ ਅੱਜ ਰਿਲੀਜ਼ ਕਰ ਰਿਹਾ ਇਹਦੀ ਕਾਪੀ ਤੁਹਾਨੂੰ ਤੁਸੀਂ ਇਹਦੀ ਫੋਟੋਕਾਪੀ ਕਰਕੇ ਆ ਸਾਰਿਆਂ ਨੂੰ ਰਿਲੀਜ਼ ਕਰ ਦਿਓ ਤਾਂ ਇਹ ਫਰਦ ਹੰਕਾ ਦਾ ਕੰਪਿਊਟਰ ਆ ਉਹ ਅਸੀਂ ਬਹਿ ਕੇ ਹਲਕੀ ਦੀ ਕਮੇਟੀ ਉਹ ਜਿਹੜੀ ਰਿਪੋਰਟ ਕਮੇਟੀ ਬਣਾਉਗੇ ਜਿਹੜੀ ਚਲਾਉਗੇ ਉਹਦੇ ਬਾਅਦ ਰੈਲੀ ਦੇ ਬਾਅਦ ਆਪਾਂ ਬਹਿ ਕੇ ਆਪਾਂ ਉਹਦਾ ਸਾਹਿਬ ਜੀ ਸੁਣੀ ਜਾਖੜ ਉਹਨੂੰ ਟੇਨ ਕੀਤਾ ਗਿਆ ਕੱਲ ਭਾਜਪਾ ਉਹਨੂੰ ਕੀਤਾ ਪਿਆ ਸੀ ਆਪਣੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਨੇਗੇ ਉਸ ਬਾਰੇ ਡਿਟੇਲ ਕੀਤਾ ਗਿਆ ਸਰ ਇੱਕ ਆਪਣੇ ਸੁਖਚਰਨ ਸਿੰਘ ਠੱਗੀਪਾਈ ਉਹਨੂੰ ਅਸੀਂ ਮੌਪਮੀ ਬੀਤ ਪ੍ਰਦਾਨ ਅਸੀਂ ਅਨਾਉਂਸ ਕਰ ਰਹੇ ਹਾਂ ਇੱਕ ਹੈਗਰ ਨਿਹਾਲ ਸਿੰਘ ਵਾਲੇ ਤੋਂ ਅਨੰਦ ਰਣੇnder ਸਿੰਘ ਕਪੂਰਾ ਕਮੋਲਾ ਇਹਨਾਂ ਦੋਨਾਂ ਨੂੰ ਜੀ ਵੀ ਉਹਨਾਂ ਨੂੰ ਡਿਟੇਨ ਕੀਤਾ ਗਿਆ ਸੁਨੀਲ ਜਾਖੜ ਸਾਹਿਬ ਹੋਰਾਂ ਨੂੰ ਕੀਤਾ ਗਿਆ ਦੇਖੋ ਡੈਮੋਕ੍ਰੇਸੀ ਵਿੱਚ ਹਰ ਬੰਦੇ ਨੂੰ ਹੱਕ ਹੈ ਆਵਾਜ਼ ਫੋਨ ਦਾ ਆਹ ਕਾਈਓ ਮੈਂ ਗਿਆ ਨਾ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਆ ਅਰ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨਾ ਚਾਹੁੰਦੇ ਪੁੱਛਣਾ ਚਾਹੁੰਦੇ ਐ ਇਹਨੂੰ ਐ ਨਹੀਂ ਪਤਾ ਪੰਜਾਬੀ ਪਿਆਰ ਦੇ ਭੁੱਖੇ ਐ ਜਿੰਨਾ ਤੱਕਾ ਕਰੋਗੇ ਉੰਨੇ ਜ਼ਬਰਦਸਤ ਹੰਦ ਬਗੜ ਲੱਗੇ ਲੁਟੇਰੇ ਆਈ ਸੀ ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਹੋਣ ਤਕਰੀਬਾ ਦੀ ਜ਼ਮੀਨ ਹੋਮ ਬਸ ਜਾਇ ਸੀ ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ ਨਹੀਂ ਸਕੇ ਦਾਈ ਦਿਨਾ ਚੋਣਾ ਸੂਚੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼ੋਭਰੀ ਕਾਲੀ ਦੇ ਬਰਕਰਾਨ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਧਰਨੇ ਦਿੱਤੇ ਜਿਹਦੇ ਕਰਕੇ ਉਹ ਮਜਬੂਰਾਂ ਨੂੰ ਉਹਨਾਂ ਨੂੰ ਵਾਪਸ ਜਾਣਾ ਪਿਆ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ 1.5 ਸਾਲ ਚ ਕਿਉਂਕਿ ਜਿੰਨੀ ਦੇਰ ਆ ਰਹਿਣਗੇ ਜਿੰਨੇ ਦਿਨ ਇੱਥੇ ਰਾਜ ਕਰਨਗੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਕਾਲੀ ਦਲ ਹੀ ਸ਼ਰਮ ਨੇ ਕਾਲੀ ਦਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ ਆਪਣੀ ਫੌਜ ਹੈ ਕਾਲੀ ਦਲ ਹੀ ਬਚਾ ਸਕਦੀ ਹੈ ਆ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਆ ਜਿਹੜੇ ਦਿੱਲੀ ਦੇ ਲੁਟੇਰੇ ਆਏ ਸੀ ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਖੋਣ ਤਕਰੀਬਾ ਦੀ ਜ਼ਮੀਨ ਖੋਣ ਵਸਿਆ ਸੀ ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ ਨਹੀਂ ਸਕੇ ਤੇ ਉਹਨਾਂ ਨੂੰ ਆਪਣੇ ਕਦਮ ਵਾਪਸ ਲੈਣੇ ਪਏ ਸੋ ਮੈਂ ਵਧਾਈ ਦੇਣਾ ਚਾਹਣਾ ਸਮੂਹੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਕਾਲੀਦਾਵ ਦੇ ਵਰਕਰਾਂ ਨੂੰ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਧਰਨੇ ਦਿੱਤੇ ਜਿਹਦੇ ਕਰਕੇ ਉਹ ਮਜਬੂਰਾਂ ਨੂੰ ਉਹਨਾਂ ਨੂੰ ਵਾਪਸ ਜਾਣਾ ਪਿਆ ਸੋ ਐਸ ਕਰਕੇ ਉਸੇ ਸੰਬੰਧ ਵਿੱਚ ਸ਼੍ਰੋਮਣੀ ਕਾਲੀਦਾਵ ਹੋਕੇ ਵਿੱਚ ਇੱਕ ਫਤਿਹ ਰੈਲੀ ਪੰਜਾਬ ਦੇ ਲੋਕਾਂ ਦੀ ਫਤਿਹ ਦੀ ਰੈਲੀ ਅਸੀਂ ਇੱਥੇ 31 ਤਰੀਕ ਨੂੰ ਅਸੀਂ ਕਰਾਂਗੇ ਤੇ ਨਾਲੇ ਅਸੀਂ ਪਲਾਨ ਦੱਸਾਂਗੇ ਕਿ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ ਡੇਢ ਸਾਲ ਚ ਕਿਉਂਕਿ ਜਿੰਨੀ ਦੇਰ ਆ ਰਹਿਣਗੇ ਜਿੰਨੇ ਦਿਨ ਇੱਥੇ ਰਾਜ ਕਰਨਗੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਅਕਾਲੀ ਦਲ ਹੀ ਇਹ ਸ਼ਰਮ ਨਹੀਂ ਅਕਾਲੀ ਦਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ ਆਪਣੀ ਫੌਜ ਹੈ ਅਕਾਲੀ ਦਲ ਹੀ ਬਚਾ ਸਕਦੀ ਹੈ ਅੱਜ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਅਕਲ ਨਾਲ ਇੱਥੇ ਲੁੱਟਣਾਗੇ ਬਾਕੀ ਮੈਂ ਅੱਜ ਜਿਹੜਾ ਹਲਕਾ ਤਰਨਖੋੜ ਦੀ ਇੱਕ ਅਸੀਂ ਕਮੇਟੀ ਬਣਾਈ ਹੈ ਉਹ ਲਿਸਟ ਮੈਂ ਜਿਹੜੀ ਰਿਲੀਜ਼ ਕਰ ਰਿਹਾ ਐ ਇਹਦੀ ਕਾਪੀ ਤੁਹਾਨੂੰ ਤੁਸੀਂ ਇਹਦੀ ਫੋਟੋ ਕਾਪੀ ਕਰਕੇ ਆ ਸਾਰਿਆਂ ਨੂੰ ਰਿਲੀਜ਼ ਕਰ ਦਿਓ ਤੇ ਫਿਰ ਉਹ ਤਾਂ ਹੁਣ ਕਾ ਕਰ ਪੂਰਾ ਆ ਉਹ ਅਸੀਂ ਬਹਿ ਕੇ ਅਸੀਂ ਤਾਂ ਕਮੇਟੀ ਉਹ ਜਿਹੜੀ ਤਾਂ ਕਮੇਟੀ ਬਣਾਉਗੇ ਜਿਹੜੀ ਚਲਾਉਗੀ ਉਹਦੇ ਬਾਅਦ ਰੈਲੀ ਦੇ ਬਾਅਦ ਆਪਾਂ ਬਹਿ ਕੇ ਆਪਾਂ ਉਹਦਾ ਸਾਹਿਬ ਜੀ ਸੁਨੀਤ ਆਖੜੋਂ ਰੰਟੇਨ ਕੀਤਾ ਗਿਆ ਕੱਲ ਭਾਜਪਾ ਉਹਨੂੰ ਕੀਤਾ ਕਿ ਸਾਸੀ ਆਪਣੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਨੇਗੇ ਉਸ ਬਾਰੇ ਡਿਟੇਲ ਕੀਤਾ ਗਿਆ ਸਰ ਇੱਕ ਆਪਣੇ ਸੁਖਚਰਨ ਸਿੰਘ ਠੱਲੀਪਾਈ ਨੂੰ ਅਸੀਂ ਇੱਕ ਮੌਕਮੀ ਪੀਤ ਪ੍ਰਦਾਨ ਅਸੀਂ ਅਨਾਉਂਸ ਕਰ ਰਹੇ ਹਾਂ ਇੱਕ ਹੈਗਰ ਨਿਹਾਲ ਸਿੰਘ ਵਾਲੇ ਤੋਂ ਅੰਦਰ ਨਹਿਦਰ ਸਿੰਘ ਕਪੂਰਾ ਕਮੋਲਾ ਇਹਨਾਂ ਦੋਨਾਂ ਨੂੰ ਜੀ.ਵੀ.ਓ. ਤੋਂ ਡਿਟੇਨ ਕੀਤਾ ਗਿਆ ਸੁਨੀਲ ਜਾਖੜ ਸਾਹਿਬ ਹੋਰਾਂ ਨੂੰ ਕੀਤਾ ਗਿਆ ਦੇਖੋ ਡੈਮੋਕਰੇਸੀ ਵਿੱਚ ਹਰ ਬੰਦੇ ਨੂੰ ਹੱਕ ਹੈ ਆਵਾਜ਼ ਫੋਨ ਦਾ ਆ ਕਈ ਨੂੰ ਮੈਂ ਗਿਆ ਨਾ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਆ ਆ ਡੈਮੋਕਰੇਸੀ ਨੂੰ ਖਤਮ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨਾ ਚਾਹੁੰਦੇ ਕੁਛ ਨਾ ਚਾਹੁੰਦੇ ਇਹਨੂੰ ਐ ਨਹੀਂ ਪਤਾ ਪੰਜਾਬੀ ਪਿਆਰ ਦੇ ਭੁੱਖੇ ਆ ਜਿੰਨਾ ਧੱਕਾ ਕਰੋਗੇ ਉਨੀ ਜ਼ਬਰਦਸਤ ਮਤ ਬਗੜ ਲੱਗਦਾ